ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੁਟੀਕ ਐਂਡ ਹੋਮਮੇਡ ਵੀਡੀਓਜ਼ channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਵੈਲਵਟ ਦੇ ਸੂਟ ਤੇ ਠੰਡ ਵੀ ਬਹੁਤ ਹੋ ਰਹੀ ਹੈ ਜੀ, ਇੰਨੀ ਜ਼ਿਆਦਾ ਠੰਡ ਹੋ ਰਹੀ ਹੈਗੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਵੈਲਵਟ ਦਾ ਪਹਿਲਾ ਸੂਟ। ਚਲੋ ਜੀ। ਤੇ ਇਹ ਆਪਣਾ ਆ ਗਿਆ ਜੀ ਮੋਰ ਪੰਖੀ ਕਲਰ, ਫਸਟ ਸੂਟ ਹੈ। ਇਹ ਕੈਮਰੇ ਦੇ ਵਿੱਚ ਜਿਹੜਾ ਬਲੈਕ ਲੱਗ ਰਿਹਾ, ਪਰ ਆ ਹੈਗਾ ਜੀ ਇਹ ਮੋਰ ਪੰਖੀ ਹੈਗਾ ਤੇ ਡਾਰਕ ਜਿਹਾ ਕਲਰ ਹੈ, ਤਾਂ ਕਰਕੇ ਬਲੈਕ ਲੱਗ ਰਿਹਾ ਹੈਗਾ ਫੋਨ ਦੇ ਵਿੱਚ। ਤੇ ਇਹ ਆਪਣਾ ਫਸਟ ਸੂਟ ਹੈ ਜੀ। ਦੇਖੋ ਜੀ, ਮੋਰ ਪੰਖੀ ਕਲਰ, ਫੁੱਲ ਵਰਕ ਕੀਤਾ ਹੋਇਆ ਜੀ ਇਹ ਤੇ। ਕਿੰਨਾ ਸੋਹਣਾ ਲੱਗ ਰਿਹਾ ਜੀ ਇਹ, ਤੁਸੀਂ ਆਪ ਹੀ ਦੇਖ ਸਕਦੇ ਹੋਗੇ। ਤੇ ਵਰਕ ਵੀ ਤੁਸੀਂ ਦੇਖ ਸਕਦੇ ਹੋਗੇ ਕਿੰਨੇ ਸਫਾਈ ਨਾਲ ਕੀਤਾ ਗਿਆ ਹੈਗਾ ਜੀ। ਬੂਟੀਆਂ ਜਿਹੀਆਂ ਬਣੀਆਂ ਹੋਈਆਂ। ਤੇ ਇਹ ਵੈਲਵਟ ਦੇ ਸੂਟ ਨੇ ਜੀ, ਇਹਨਾਂ ਤੇ ਬਿਲਕੁਲ ਵੀ ਠੰਡ ਨਹੀਂ ਲੱਗਦੀ ਜੀ। ਦੇਖੋ ਜੀ ਕਿੰਨਾ ਸੋਹਣਾ ਲੱਗ ਰਿਹਾ। ਇਹ ਗਰਮ ਗਰਮ ਰਹਿੰਦੇ ਨੇ ਜੀ, ਇਹ ਵੈਲਵਟ ਦੇ ਸੂਟ ਨੇਗੇ। ਤੇ ਇਹਨਾਂ ਨੂੰ ਆਪਾਂ ਪਾਰਟੀ 'ਚ ਵੀ ਵੇਅਰ ਕਰ ਸਕਦੇ ਹਾਂ, ਜਿਵੇਂ ਆਪਾਂ ਨੂੰ ਕੋਈ ਪ੍ਰੋਗਰਾਮ ਆਉਂਦਾ ਹੈਗਾ ਤੇ ਠੰਡ 'ਚ ਜਿਵੇਂ ਲੋਹੜੀ ਆਉਂਦੀ ਹੈ ਕਿਸੇ ਦੀ, ਕੋਈ ਵੀ ਪਾਰਟੀ ਹੁੰਦੀ ਹੈਗੀ, ਇਹਨਾਂ ਨੂੰ ਆਪਾਂ ਪਾਰਟੀ 'ਚ ਵੀ ਜਿਹੜੇ ਵੇਅਰ ਕਰ ਸਕਦੇ ਹਾਂ। ਵੈਲਵਟ ਦੇ ਸੂਟ ਨੇ ਜੀ ਇਹ, ਇੰਨੇ ਸੋਹਣੇ ਲੱਗਦੇ ਨੇ ਪਾਏ ਹੋਏ, ਨਾਲੇ ਇਹਨਾਂ ਦੇ ਵਿੱਚ ਬਿਲਕੁਲ ਵੀ ਠੰਡ ਨਹੀਂ ਲੱਗਦੀ ਹੈਗੀ। ਤੇ ਛੇਤੀ ਛੇਤੀ ਜੀ ਆਪਣਾ ਆਰਡਰ ਬੁੱਕ ਕਰਵਾਓ। ਇਹ ਬਹੁਤ ਸਾਰੇ ਸੋਹਣੇ ਸੋਹਣੇ ਸੂਟ ਨੇ ਜੀ, ਨਾਲੇ ਸਸਤੇ ਵੀ ਨੇਗੇ, ਕੋਈ ਖਾਸ ਮਹਿੰਗੇ ਨਹੀਂ ਹੈਗੇ ਜੀ, ਨਾਲੇ ਸੋਹਣੇ ਵੀ ਤੁਸੀਂ ਆਪ ਹੀ ਦੇਖ ਸਕਦੇ ਹੋਗੇ। ਸੌਫਟ ਜਿਹਾ ਕੱਪੜਾ ਹੈ ਜੀ ਇਹ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ ਇਹ। ਜਿਹੜੇ ਇਹਦੇ ਘੇਰੇ ਦੇ ਵਰਕ ਬਣਿਆ ਹੋਇਆ ਜੀ, ਕਿੰਨੇ ਸਫਾਈ ਨਾਲ ਬਣਿਆ ਹੋਇਆ ਨਾ ਜੀ। ਤੇ ਇਹਦੇ ਆਪਣੇ ਜੀ ਬਾਜੂ ਵੀ ਨੇਗੇ, ਕੱਲੇ ਬਾਜੂ ਹੀ ਹੋਣਗੇ ਜੀ। ਕਈ ਸੂਟਾਂ 'ਚ ਬਾਜੂ ਨੇਗੇ, ਕਈ ਸੂਟਾਂ ਦੇ ਵਿੱਚ ਵਰਕ ਹੁੰਦੇ ਨੇ, ਮੂਹਰੀਆਂ ਤੇ ਨਹੀਂ ਹੁੰਦੇ ਜਿਹੜੇ ਆਪਣੇ। ਦੇਖੋ ਜੀ ਕਿੰਨੇ ਸਫਾਈ ਨਾਲ ਕੀਤਾ ਗਿਆ ਜੀ ਇਹ। ਬਾਜੂ ਵੀ ਬਹੁਤ ਸੋਹਣਾ ਕੀਤਾ ਗਿਆ ਜੀ, ਛੋਟੇ ਛੋਟੇ ਫਲਾਵਰ ਬਣੇ ਹੋਏ ਨੇਗੇ ਤੇ ਵਰਕ ਬਹੁਤ ਸੋਹਣਾ ਕੀਤਾ ਗਿਆ ਜੀ ਇਹ ਸੂਟ ਤੇ। ਤੇ ਇਹ ਆਪਣਾ ਆ ਗਿਆ ਜੀ ਔਰੇਂਜ ਦਾ ਕਲਰ, ਇਹ ਵੀ ਵੈਲਵਟ ਦਾ ਸੂਟ ਹੈ ਜੀ। ਨੈਕਸਟ ਤੇ ਇਹ ਆਪਣਾ ਹੈਗਾ ਜੀ ਬਲੈਕ ਕਲਰ, ਇਹ ਵੀ ਵੈਲਵਟ ਦਾ ਸੂਟ ਹੈ ਜੀ। ਤੇ ਇਹ ਆਪਣਾ ਹੈਗਾ ਜੀ ਮੋਰ ਪੰਖੀ ਡਾਰਕ ਜਿਹਾ ਕਲਰ ਹੈ ਜੀ, ਇਹ ਗ੍ਰੀਨ ਲੀਲਾ ਜਿਹਾ ਮਤਲਬ। ਇਹ ਵੀ ਹੈਗਾ ਜੀ ਵੈਲਵਟ ਦਾ ਸੂਟ। ਇਹ ਅਲੱਗ ਤਰੀਕੇ ਦਾ ਜੀ, ਬੀ ਗਲਾ ਬੀ ਹੁੰਦਾ, ਜਿਹੜੀ ਬੀ ਸ਼ੇਪ ਹੁੰਦੀ ਹੈਗੀ ਗਲੇ ਦੀ, ਉਹ ਵਾਲਾ ਗਲਾ ਜੀ ਇਹ। ਤੇ ਇਹਦੇ ਬਾਜੂ ਵੀ ਨੇ ਜੀ ਤੇ ਇਹਦੇ ਮੂਰੀ ਵਰਕ ਵੀ ਹੈਗਾ ਜੀ। ਦੇਖੋ, ਮੂਰੀ ਵਰਕ ਤੇ ਮਤਲਬ ਬਾਜੂ ਵੀ ਹੈਗੇ ਨੇ ਇਹਨਾਂ ਦੇ ਇਹ। ਤੇ ਇਹ ਆਪਣਾ ਹੈਗਾ ਜੀ ਜਾਮਣੀ ਜਿਹਾ ਕਲਰ। ਤੇ ਇਹ ਵੀ ਵੈਲਵਟ ਦਾ ਸੂਟ ਹੈ ਜੀ ਆਪਣਾ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਇਹਤੇ ਵੀ ਦੇਖੋ ਵਰਕ ਜਿਹੜਾ ਆਪਣਾ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਤੇ ਇਹ ਜੀ ਅੱਜ ਦੇ ਹੈਗੇ ਸੀ ਜੀ ਆਪਣੇ ਵੈਲਵਟ ਦੇ ਸੂਟ। ਤੇ ਜੀ ਮੈਂ ਇੱਕ ਤੁਹਾਡੇ ਕੋਲੇ ਰਿਕੁਐਸਟ ਕਰਨਾ ਚਾਹੁੰਦੀ ਹਾਂ ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।